ਉੱਚੇ ਮੁੱਲ ਦੀ ਹੈਗੀ।
ਕੋਈ ਰਹਿਣ ਦੇ, ਰਹਿਣ ਦੇ, ਸੌਦਾ ਨਹੀਂ ਬਣਨਾ, ਉੱਚੇ ਮੁੱਲ ਰਹਿਣ ਦੇ।
ਸੌਦਾ ਨਹੀਂ ਉਹਨੇ ਬਣ ਦੇਣਾਗਾ। ਠੀਕ ਹੈਗੀ ਬਾਈ ਗੱਭਣਾਂ ਦੀ ਬੱਕਰੀ ਫੰਡਰ ਨਿਕਲੀ ਆ ਆਪਣੀ। ਆ ਚੱਲ ਰਹੀ ਹੈ ਵੀਡੀਓ।
ਅੱਛਾ ਹਾਂ। ਹੈਂ, ਇਹਨੇ ਨੂੰ ਗੱਭਣ ਦਿਖਾ ਵੀ ਜਿਹੜੀ ਤੇਰੇ ਛੱਡੀ ਵਾਲੀ।
ਗੱਭਣ ਲੈਣੀ ਆ ਬੱਕਰੀ।
ਆ ਵੀਰੇ ਪੱਠ ਹਾਜ਼ਰ ਹੈ ਇੱਧਰ। ਆ ਦੇਖ ਲਓ ਜੀ।
ਗੱਲ ਕੀ ਹੈ?
ਹਾਂ, ਗੱਭਣ ਹੈਗੀ।
ਦੰਦ ਪੱਟ ਹੋਈ ਛੇ ਦੰਦ। ਟਿਕਾ ਦੇ।
ਇਹ ਵੀ ਠੀਕ ਹੈ।
ਮਾਰੋ।
ਠੀਕ ਹੈ, ਦੰਦੀ ਠੀਕ ਹੈ।
ਹਾਂ ਜੀ ਹਾਂ, ਗਰੰਟੀ ਨਹੀਂ।
ਬੱਕਰੀ ਵਾਪਸ।
ਬੱਕਰੀ ਵਾਪਸੀ ਆ ਜਦ ਵੀ।
ਨਹੀਂ, ਤਾਂ ਦੱਸ ਦਿਆ ਚੂਹੇਗਾ ਬਹੁਤ।
ਨਹੀਂ, ਇਹਨਾਂ ਦੀ ਗਾਰੰਟੀ ਆ ਤਾਂ।
ਇੱਕ ਦੋ ਦੋ ਹੀ ਲੈਣੀਆਂ ਨੇ।
ਥੋੜੀ ਲੈ ਲਾਂਗੇ, ਕੋਈ ਨਾ ਰੇਟ
ਕਿੰਨੀਆਂ ਲੈਣੀਆਂ ਨੇ ਜੀ? ਤੇਰਾ ਯਾਰ ਨਹੀਂ ਪਤਾ ਗੱਲ ਹੈ।
ਨਹੀਂ, ਹੁਣ ਤਾਂ ਫੇਰ ਆਏ ਨਹੀਂ। ਇਹ ਦੱਸਾਂ ਗੱਲ ਕੀ ਹੈ ਜੀ, ਸੌਦਾ ਬਣ ਜੇ।
ਗੱਲ ਉਹਦੇ ਕਹਿਣਾ ਮਤਲਬ ਵੀ ਤੂੰ ਦੱਸ ਵੀ ਦੋ ਲੈਣੀ, ਇੱਕ ਲੈਣੀ।
ਇਹ ਪਤਾ ਕੀ ਆ ਬਾਈ?
ਹੈਲੋ
ਪਤਾ ਹੀ ਗੱਲ ਆ ਵੀਰੇ।
ਬੂਟੇ, ਗੈਰੀ ਕਿੱਥੇ ਆ?
ਥੋੜੀ ਲੈ ਲਾਂਗੇ ਅਸੀਂ ਵੀ, ਕੋਈ ਨਾ ਰੇਟ ਮਾਲ ਦਾ ਮੁੱਲ।
ਉਹ ਪੈਸੇ ਪੈਂਦੇ ਨਹੀਂ ਤੁਹਾਡੇ ਉਹ ਸਕੈਨਰ 'ਚ। ਗੈਰੀ ਨਾਲ ਗੱਲ ਕਰਾ ਮੇਰੀ।
ਇਹਦਾ ਭਾਅ ਜਦੋਂ ਹੁਣ ਬੱਕਰੀਆਂ ਦੇ ਬੰਦਾ ਵਾਹ ਨਹੀਂ।
ਬਸ ਠੀਕ।
ਹਾਂ, ਉਨਕਾ ਫੋਨ ਕਰੇ ਮੈਨੂੰ ਉਹ ਦੂਜਾ ਕੋਈ ਹੋਰ
ਇਹ ਬਾਈ ਇਕੱਠੀਆਂ ਕਰ ਲਓ, ਚਾਰ ਕੱਢ ਆ
ਆ ਦੋ
ਨੰਬਰ ਦੇ ਦੇ ਪਾ ਦੇ।
ਬਾਟਾ ਇਹਦਾ ਮਾਲ ਚੱਕਾ ਪਾਠ ਗੱਬਣ ਹੈ।
ਇਕੱਠੇ ਪੈਂਦੇ ਨਹੀਂ।
ਚਾਰ ਕੱਢਣੀਆਂ ਨੇ, ਇਕੱਠੀਆਂ ਕੱਢ ਲਓ,
ਜਗ੍ਹਾ ਵੀ ਬਣਾਉਣੀ ਨਾ ਭਾਊ ਜੀ ਇਹਦੇ।
ਕਿਵੇਂ?
ਇਕੱਠੀਆਂ ਦਾ ਸੌਦਾ ਹੋ ਜਾਊਗਾ।
ਇਹ ਸਿਸਟਮ ਗਾ ਉਹਦਾ ਬਣਾਉਣ ਵਾਲਾ ਪਿਆ ਜਗ੍ਹਾ ਤੇ ਗਾਂਲੇ ਮੰਡੀ ਫੇਰ ਲੈ ਦਾਂਗੇ।
ਚੱਲ ਕੋਈ ਦੋ ਲੈ ਲੋ। ਹਾਂ।
ਆਹ ਵਾਲੇ ਦੋ ਨੰਬਰ ਵਾਲੀ
ਹਾਂ ਯਾਰ।
ਅੱਜ ਲੱਦ ਕੇ ਤਾਂ ਲੈਣੀ ਆ, ਅੱਧੀ ਨੂੰ ਕਿਰਾਇਆ ਵੀ
ਮਾਲ ਉਹਦਾ ਵੀ ਬਾਈ ਮੈਂ ਚੱਕਿਆ ਹੋਇਆ ਮਾੜਾ ਜਿਹਾ ਪਾਪਾ
ਕਿਹੜੀ
ਦੇਣਾ, ਦੋ ਤਿੰਨਾਂ ਨੂੰ ਵੀ ਦੇਣਾ।
ਹੋਰ ਆਹਾ।
ਹੋਰ ਪਾਪਾ ਇਹਦਾ ਨਗਰੀ ਦਾ।
ਕਿਹੜੀ ਦਾ ਜੀ? ਨਹੀਂ, ਇਹਦਾ ਨਹੀਂ ਬਈ ਇੰਨਾ ਚੱਕਰ।
ਬੂਟੇ ਚੱਜ ਨਾ ਦੇ ਲਾ ਤੋਰ ਤਾਰ ਕੇ।
ਬਈ ਆ ਹੁਣ ਭਜਾ ਕੇ ਦੇਖ ਲੈ ਬਾਈ।
ਹਾਂ, ਪਿੰਡ ਜਾ ਕੇ ਕਿਤੇ ਤੈਨੂੰ ਬੰਨਿਆ ਹੋਵੇ ਸਾਡਾ ਵੀ ਤੇ ਤੂੰ ਮਾਰੇ ਚੀਕਾਂ।
ਆਹ ਲੋਹੀ ਬੱਕਰੀ ਲੈ ਜਾ ਕੇ ਪਰਲੇ। ਉਹ ਪਰਲੇ ਸੁਣ ਲਈ ਲੋਹੀ ਬੱਕਰੀ ਲੈ।
ਚੰਗੇ ਚੰਗੇ ਬੱਕਰੇ ਯਾਰ, ਕੋਈ ਬੰਦੇ ਦੇ ਵਾਲੇ ਨਹੀਂ ਯਾਰ।
ਆ ਕਿਵੇਂ ਉਹ ਹਾਂ, ਇਹ ਕੱਪੜਾ
ਉਹ ਕੋਈ ਨੀ, ਕੋਈ ਕਰ ਜੂ।
ਇਹ
ਇਹ ਬਾਲੀ ਉੱਚੇ ਮੁੱਲ ਦੀ ਹੈਗੀ।
ਕੋਈ ਨੀ, ਰਹਿਣ ਦੇ, ਰਹਿਣ ਦੇ, ਸੌਦਾ ਨਹੀਂ ਬਣਨਾ, ਉੱਚੇ ਮੁੱਲ ਰਹਿਣ ਦੇ।
ਸੌਦਾ ਨਹੀਂ ਉਹਨੇ ਬਣ ਦੇਣਾਗਾ।
ਤੂੰ ਮਾੜੇ ਮੁੱਲ ਦੇ ਯਾਰ।
ਇਹ ਕੰਮ ਸਟਾਰਟ ਕਰਨਾ ਸੀ।
ਕੰਮ ਸਟਾਰਟ ਕਰਨਾ ਸਾਲ
ਮੇਰਾ ਕਰ ਲਈ ਸਟਾਰਟ
ਕਾ ਗੱਬਣ।
ਵੇਚਣੀ ਆ ਬਾਈ।
ਇਹ ਬੱਕਰੀ ਵੀ ਠੀਕ ਦੰਦ ਦੰਦ ਪੱਟੀ।
ਬੂਟੇ ਦੇਖ।
ਦੇਖ ਯਾਰ
ਨਵੀਂ ਹੈ। ਆ ਦੋਨੇ ਦੇ ਯਾਰ, ਆਹ ਇਕੱਠੀਆਂ ਕਰ ਦੋਨੇ, ਆਹ ਲੋਹੀ ਤੇ ਆਹ।
ਨਹੀਂ ਯਾਰ, ਵੱਡੀ ਆ ਬੱਕਰੀ।
ਉਹ ਨਹੀਂ ਵੱਡੀ ਬਾਪੂ।
ਵੱਡੇ ਨਹੀਂ ਹੈਗੀ ਵੀਰੇ, ਕਰਚਾ ਤੋਂ ਟੁੱਟ ਜਾਂਦਾ।
ਉਹ ਬਾਪੂ ਦੰਦਾਂ ਕਿਹੜੇ ਕਿਹੜੇ ਖੜੇ ਨੇ। ਉਹ ਪ੍ਰਾਹੁਣਿਆ ਦੰਦ ਦੇਖ।
ਇਹ ਤਾਂ ਕਰਚਿਆਂ ਦਾ ਕੋਈ ਮਾੜਾ ਮੋਟਾ ਜਾਂਦਾ।
ਉਹ ਹੋ ਯਾਰ, ਅੱਕਿਆ ਕੋ ਬੋਲੀ ਜਾਂਦਾ ਯਾਰ।
ਜਾਂ ਕੋਈ ਨੀ ਕੱਢਣੀ ਆ ਵੀਰੇ, ਛੱਡ ਦੇ ਆਪਾਂ ਕੋਈ ਵਹਿਮ ਨਹੀਂ
ਉਹ ਬੱਕਰੀ ਚੰਗੀ ਐ।
ਗੈਰੀ ਪੁੱਤ,
ਕੋਈ ਗੱਲ ਨੀ, ਕੋਈ ਗੱਲ ਨੀ।
ਚੰਗੀ ਆ ਬੱਕਰੀ ਬਾਈ।
ਤੇਰੇ ਸਕੈਨਰ 'ਚ ਪੈਸੇ ਇਕੱਠੇ ਪੈਂਦੇ ਨਹੀਂ।
ਇਹਦਾ ਵੀਰੇ ਅੱਜ ਦੀ ਘੜੀ, ਅੱਜ ਦੀ ਘੜੀ ਵਿੱਕੀ ਪੈਣੀ।
ਬੱਕਰੀ ਤਾਂ ਵਧੀਆ ਸਹੀ ਆ।
25,000 ਪਾਉਂਦੇ ਆ।
ਚੈਨਲ ਤੇ ਪੈਣੇ ਨਹੀਂ ਬੱਚੀ ਬਾਈ।
ਹਾਂ, ਤੂੰ ਨਾ ਨੰਬਰ ਹੋ ਨੰਬਰ 'ਚ ਪੈ ਜਾਣਗੇ।
ਬਸ ਠੀਕ ਹੈ, ਦੋਨੇ ਠੀਕ ਨੇ ਇਹ।
ਆਇਆ ਸਰਦਾਰ, ਲੈ ਲੈ ਸਾਨੂੰ ਬੱਕਰੀਆਂ।
ਹਾਂ, ਗੂਗਲ ਪੇ।
ਕੀ ਹਾਲ ਆ ਬਾਈ?
ਹਾਂ।
ਮਿੱਠੀ
ਬੰਦਾ ਸੌਦਾ।
ਲੈਮੀਨੇਸ਼ਨ ਆ ਦੇਖਣੇ ਚੱਲ ਪਾਰਾ ਵਿੱਚ
ਹਾਂ, ਖੜ ਜਾ।
ਇਹ ਪਾਣੀ ਆਪਾਂ।
ਮੈਂ ਕਿਹਾ ਆਉਣੋਂ ਹਟ ਗਿਆ ਜਗਾਲ ਪਿੰਡ। ਨਹੀਂ ਆਵਾਂਗੇ ਤੇਰੇ ਪਿੰਡ, ਆਵਾਂਗੇ ਤੇਰੇ ਕੋਲ।
ਕਿਹੜੇ ਕਿਹੜੇ? ਇੱਕ ਤਾਂ ਹੇਰੀ ਜਿਹੀ ਕੱਢੇ ਬਾਈ ਯਾਰ।
562।
ਸਾਈਡ ਤੇ ਸੈੱਲ ਜਾਂ ਕੀ ਆ?
ਟੱਕਾ ਸ਼ੇਰੀਆ।
ਆਹ ਪਾ ਲੈ ਵਿੱਚ।
ਠੀਕ ਆ, ਹਾਂ ਲਿਆਇਆ ਬਾਈ ਬੱਕਰੀਆਂ ਕਿੱਥੇ ਗਾ
ਆਲਾ ਤਾਂ ਪਾਉ।
ਹੁੰਜੇ?
74 134।
ਠੀਕ ਆ।
ਆਹ ਦੇਖ ਦੋਨੇ ਬੱਕਰੀਆਂ।
ਤੇਜ ਦਾ ਆਪਣਾ ਨੰਬਰ ਜੋੜੀ ਆ।
ਆਹੀ ਦੋਨੇ। ਹਾਂ,
ਪਹਿਲਾਂ ਉਹਦੇ ਨਾਲ।
ਪਹਿਲਾਂ ਬੱਕਰੇ ਇਹੀ ਲਈਏ ਦੋਨੇ।
ਹਾਂ, ਉਹਦੇ ਨਾਲ ਗੱਲ ਕਰ ਲਾ।
ਮੇਰੇ ਨਾਲ ਬਾਹਰ ਨੂੰ ਕੱਢੇ ਤੋਰ ਤਾਰ ਕੇ ਦੇਖ ਲੈ, ਕੋਈ ਆਪਾਂ ਨੂੰ ਐ ਨਹੀਂ ਕੋਈ ਲੰਗੜੀ ਲੁੱਲੀ ਹੋਊਗੀ, ਠੀਕ ਆ? ਕਿਉਂਕਿ ਆਪਣੇ ਕੋਲੇ ਵੀਰੇ ਅੱਗੋਂ ਆਉਂਦੀ ਨੇ ਹਨਾ, ਚੈੱਕ ਕਰ ਦਿੱਤੇ ਆ ਗਈ।
ਖਬਰ
ਹਾਂ ਬਈ, ਜਾਇਜ਼ ਮੁੱਲ ਤੇ ਸੌਦਾ ਬਣ ਜੇ ਯਾਰ।
ਜਾਣ ਕੇ ਆਉਂਦਾ ਇਹ, ਮੇਰੀ ਪਬਲਿਸਿਟੀ ਵਧੇ।
ਮੈਂ ਲਾਇਕ ਦੋਸਤੀ 42,000 ਰੁਪਏ ਮੰਗਿਆ ਦਾ ਜੋੜੀ ਦਾ ਚਾਚਾ।
ਜੀ ਵੇਖ ਲਈ।
ਤਾਇਆ ਚਾਚਾ ਜੀ 40 ਦੇ ਦੋ।
ਬਿਆਲੀ ਕਿੰਨਾ ਹੁੰਦਾ ਹੈ?
ਜਿਆਦਾ ਤਾਇਆ ਗਿਆ ਜਾਂ ਚਾਚਾ।
ਫੁੱਲ ਗਰੰਟੀ ਹੈਗੀ ਬਈ ਗੱਭਣਾਂ ਦੀ, ਬੱਕਰੀ ਫੰਡਰ ਨਿਕਲੀ ਆ ਆਪਣੀ। ਆ ਚੱਲ ਰਹੀ ਹੈ ਵੀਡੀਓ।
ਅੱਛਾ, ਹਾਂ, ਸਹੀ ਤੁਸੀਂ ਕੱਢੋ ਆਪਦੇ ਵਾਲੀ, ਕੋਈ ਨਹੀਂ, ਪੈਸੇ ਸਹੀ ਤਾਂ ਹੋਣਗੇ।
ਕੈ ਕੋਈ ਬੁੱਢੇ ਇੰਨੇ ਦਿਨ ਵਾਧੂ ਪੈਸੇ ਦੀ ਕਿਹੜੀ ਗੱਲ ਕਰੀ?
ਸਹੀ ਕੱਢ ਕੇ ਰਾ ਕੰਮ ਹੁਣ ਧੱਕੇ ਦੇਖੀ ਪਾਉਂਦੇ ਹੁਣ।
ਠੀਕ ਆ, ਆਪਾਂ ਯਾਰ ਕੋਈ ਗੱਲ ਨੀ। ਹਾਂ ਹਾਂ, ਉਹ ਮੈਂ ਕਰੇ।
ਕਿਵੇਂ
ਨਹੀਂ ਕਹਿੰਦਾ।
ਬੱਕਰੇ ਸਾਫ ਨੇ, ਲਿਖੀਆਂ ਨੇ ਮਾੜੀਆਂ।
ਜਦ ਬੱਕਰੀ
ਇਹ ਹੋਰ ਪਾ ਲਓ।
ਵੱਡੀ ਆ ਹੁਣ, ਉਹ ਪੱਠ ਵਧੀਆ। ਤੂੰ ਕੱਲੀ ਕਰਕੇ ਲਾ, ਉਹ ਕੱਲੀ ਨੇ।
ਕੱਲੀ ਉਹ ਹੋਰ ਪਾ, ਹੋਰ ਪਾ।
ਜਾਂ ਦੇਖ ਕੇ ਲਿਆ ਉਧਰ ਹੋਰ।
ਇਹਦਾ ਦੇਖ ਤੇ ਦੇਖ ਕੇ
ਹੋਰ ਲਿਆ, ਹੋਰ ਲਿਆ।
ਯਾਰ ਕੱਲੀ ਕੱਲੀ ਦਾ ਕਰ ਲਓ।
ਉਹ ਲਿਆ
ਐ ਨਹੀਂ ਹੁੰਦਾ, ਐ ਨਹੀਂ ਹੋਣਾ, ਜੋੜੀ ਦਾ ਹੋਊ।
ਜੋੜੀ ਜੋੜੀ ਦਾ।
ਗਬਨ ਹੋਰ ਕਿਹੜੀ ਆ?
ਉਹ ਖੜੀ ਆ, ਹੋਈ ਆ ਉਹ ਨਹੀਂ, ਕੱਲੀ ਕੱਲੀ ਦਾ ਉੱਪਰ ਨਹੀਂ ਗਿਆ।
ਕੱਲੀ ਕੱਲੀ ਦਾ ਕਰ ਬਾਈ ਯਾਰ।
ਉਹ ਖੜ ਜਾ, ਜੋੜੀ ਦਾ ਹੋਊ।
ਆ ਦਿਖਾਈ ਜੋੜੀ ਆ।
ਕੱਲੀ ਕੱਲੀ ਓ ਯਾਰ, ਉਹ ਨਾਗਰੀ ਪੱਠ ਪਾ ਦੇ ਯਾਰ, ਫਿਰ ਲਾਂਭੇ ਦਿੰਦੇ ਫਿਰਦੀ। ਦੋ ਨਾਗਰੀ ਪੱਠ ਪਾ ਦੇ ਇਹਨਾਂ ਨੂੰ।
ਉਹ ਲਿਆ, ਹਾਂ, ਇਹ ਕੰਮ ਕਰੋ।
ਦੋ ਨਾਗਰੀ ਪਾ ਦੇ।
ਹਾਂ, ਸਹੀ ਗੱਲ।
ਲਾਂਬੇ ਕੌਣ ਤੋਂ ਮੋੜਨੇ ਨੇ?
ਉਹ ਅਗਲਾ ਬੱਕਰੀਆਂ ਪਿੰਡ ਵੀ ਹੈਗੇ, ਟਿਚਰਾਂ ਕਰਨਗੇ ਅਗਲਾ ਸਾਨੂੰ ਥੋੜੀ। ਹਾਂ।
ਇੱਕ ਫਿਰ ਵੀ
ਆਹ ਦੇਖ ਲੈ ਬਾਈ।
ਲੈ ਵੀਰੇ, ਇੱਧਰ ਮਾਰੀ, ਇੱਧਰ ਮਾਰੀ ਬਾਈ ਨਿਗਾਹ ਇੱਧਰ ਲੈ।
ਦੇਖ ਹੁਣ ਇਹ ਉਹ ਦਿਖਾ।
ਹੈਗੇ ਤੇਰੇ ਦੰਦਾਂ ਵਰਗੇ।
ਇਹ ਪੱਠ ਪਾ ਦੇ।
ਆਹੋ ਆਹੋ।
ਆ ਜੋੜੀ ਕਰ ਦੇ।
ਹੈਗੇ ਚਾਚੇ ਸਦੀਕ ਦੇ ਦੰਦਾਂ ਵਰਗੇ। ਇਹ ਤਾਂ ਕੱਟੀ ਫਿਰਦਾ ਬਾਹਰਲੇ ਲਵਾਉਣ ਨੂੰ ਕਹਿੰਦਾ ਲਵਾਉਂਦਾ ਨੀ।
ਹੈਗੇ ਨੇ। ਪੈਸੇ
ਕਰਨ ਡਿਆ।
ਇਹ ਦੋਨੇ ਗਾਰੰਟੀ ਤੇਰੀ ਬੋਲ।
ਫੁੱਲ ਜੀ ਫੁੱਲਾਂ ਤੇ ਹਾਜ਼ਰ ਤਾਂ ਦੇਖ।
ਲੈ ਹੈਗਾ ਤੇ ਵੀ ਬੋਲਟੀ ਦੀ।
ਆਦਾ ਵੀਰੇ ਹੈਗੇ 3 ਮਹੀਨੇ ਨੇੜੇ, ਉਹ ਤਾਂ ਪੱਠ ਲੈ ਜੂ ਯਾਰ 20 ਕੁ ਦਿਨ ਬਾਈ।
ਤੂੰ ਯਾਰ ਫੋਟੋ ਖੜਨਾ ਯਾਰ ਬੱਕਰੀ ਦਾ ਸੈੱਟ ਕਰਾ।
ਉਹਦਾ ਲਾਣ ਵੀ ਲੱਗ ਉਹਦਾ ਬਾਈ ਯਾਰ ਮਹੀਨੇ ਦੇ ਵਿੱਚ।
ਲਓ ਜੀ, ਕੰਮ ਚਲਾਈਏ ਹੁਣ। ਉਹ ਕੰਮ ਚਲਾ ਬਾਈ, ਕੰਮ ਚਲਾਈਏ।
ਉਧਰ ਯਾਰ ਨਾ ਚਲਾ।
ਲੈ ਬਈ।
ਚਾਚਾ, ਜੇ ਤਾਂ ਇਹ ਬੱਕਰੀ ਲਾਏਗਾ ਨਾਲ ਫੇਰ 43,000 ਰੁਪਏ, ਉਹ ਬੱਕਰੀ ਲਾਏਗਾ 42,000 ਰੁਪਏ ਜੋੜੀ ਦਾ।
ਹੂੰ।
ਚਾਚਾ ਦੇ ਆ। ਨਹੀਂ ਬਾਬਾ।
ਠੀਕ ਹੈ।
48 ਕਿਵੇਂ?
ਕਰਾ ਕਰਾ। ਉਹ ਬੱਕਰੀ ਫੜ ਲੈ ਚਾਚਾ ਇਹ।
48 ਕਿਵੇਂ ਕਹਤਾ ਤੂੰ?
43 43।
ਇਹ ਕਿੰਨਾ ਹੁੰਦਾ ਹੈ?
ਆਓ ਨਾਗਰੀ ਫੜ ਲਾਇਆ।
40 ਤੇ 3।
40 3 43।
ਜਦੋਂ 2000 ਵਧਾ ਤਾ, ਵਧਾ ਦੇ, ਕੋਈ ਗੱਲ ਨੀ, ਵਧਾ ਦੇ।
ਹਜ਼ਾਰ ਹੀ ਵਧਾਏਗਾ ਤੇ ਕੋਈ ਵੱਧ ਨਹੀਂ ਵਧਾਏਗਾ।
ਚੱਲ ਕੋਈ ਵਧਾ ਲੈ, ਇਹਦਾ ਮੈਨੂੰ ਪਤਾ ਕਿੱਥੇ ਵਿਕਣੀਆਂ ਵਿਕਣਗੀਆਂ, ਵਧਾ ਲੈ। ਲੈ
ਲੈ
ਚੱਲ ਤੂੰ ਕਿਵੇਂ ਮਰਜ਼ੀ ਕਹਿ ਯਾਰ, ਜੋੜੀ ਦਾ ਲੈ 30,000।
ਲੈ ਫੜ। ਮੈਂ ਉਹਨਾਂ ਨੂੰ ਇਹੋ ਜਿਹੀ ਬੱਕਰੀ ਦਾ ਕੱਦ ਕੱਚੀ ਗੱਭਣ ਦਾ ਪਾਈ ਹੋਈ ਨਹੀਂ ਵੀ ਹਾਂ ਵੀ ਬਈ ਗਰੰਟੀ ਲਾ ਨਾਲ ਲੈਣ ਵਾਲੀ।
ਸਰਪੰਚ ਉਰੇ ਆਇਆ ਬਾਈ ਮਾੜਾ ਜਿਹਾ, ਕਿਤੇ ਉਹ ਕੰਮ ਨਾ ਹੋ ਜਾਏ, ਬੇਇੱਜ਼ਤੀ ਦਾ ਕੰਮ ਨਾ ਹੋ ਜਾਏ।
ਓਕੇ ਬਾਈ।
ਨਹੀਂ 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 ਬੂਟੇ ਆ ਉਰੇ।
ਮੈਂ ਲਾਦਾ 30,000 ਰੁਪਈਆ, ਇਹਨੇ ਮੰਗਿਆ ਹਾਲੇ
43,000।
43।
43,000। ਹੁਣ ਇੱਕ ਛੱਡ ਜੇ ਹੋਰ ਨਿਬੇੜ ਦਈਏ।
ਸਹੀ ਆ, ਨਿਬੜ ਜੂਗਾ।
ਕੋਈ ਗੱਲ ਨੀ ਬਾਈ, ਖੜ ਜਾ, ਲਹੂ ਪਊਗਾ ਫੇਰ ਜਾ ਕੇ ਹੋਣੀ ਆ।
ਲਹੂ ਤਾਂ ਇਹਨਾਂ ਦੇ ਪੱਲੇ ਹੈਗਾ, ਜਿਹੜੀਆਂ ਲੱਸੀਆਂ ਨੇ ਆਪੇ ਦੱਸਦਾ ਵੀ ਲੱਸੀਆਂ ਨੇ ਬਾਈ।
ਲੈ ਲੈ ਫੜ 2000 ਰੁਪਇਆ
ਇਹ ਲੱਸੀਆਂ ਨੇ।
ਸਹੀ ਆ, ਕਾਨੂੰ ਨਵਾਂ ਬੰਦਾ ਖੜਾ।
ਹੋਰ ਪਾ ਦੇ, 16-16,000 ਦੀਆਂ ਹੋ ਗਈਆਂ।
ਨਹੀਂ ਨਹੀਂ, ਸਵਾ ਬਸ ਕਰ।
ਨਹੀਂ ਚਾਚਾ, 12 ਹੀ ਖਾਣੀ ਹੈਗੀ।
ਬਸ ਠੀਕ ਰਹਿਣ ਦੇ।
ਖੜ ਇੱਕ ਮਿੰਟ, ਖੜ ਜਾ, ਖੜ ਜਾ, ਤੂੰ ਜਾਏ ਨਾ, ਜਾਈ ਤੋਂ ਬਾਅਦ ਨੀ। ਉਹ ਖੜਤਾ ਯਾਰ, ਟਿਕ ਜਾ, ਭਾਜ ਲੈ ਬੱਕਰੀਆਂ ਜਾਂ ਲੱਛੀਆਂ ਬੱਕਰੀਆਂ, ਕੋਈ ਗੱਲ ਨੀ ਯਾਰ।
ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ। ਯਾਰ ਲੱਸੀ ਇਹਨਾਂ ਨੂੰ ਕੌਣ ਕਹਿੰਦਾ, ਇਹਦਾ ਇਹ ਭੁੱਖੀਆਂ ਖੜੀਆਂ ਨੇ।
ਉਹ ਕੋਈ ਨੀ, ਭੁੱਖੇ ਖੜੇ ਆ ਬੱਕਰੀਆਂ, ਫੜ ਯਾਰ।
ਠੀਕ ਹੈ ਨਾ?
ਸਰਪੰਚ ਹੁਣ ਮੇਰੇ ਬਾਗੇ ਭੱਜੀ ਨਾ ਮੇਰਾ ਬਾਈ ਬਣ ਕੇ ਯਾਰ।
ਨਹੀਂ, ਭਜਾਉਣ ਵਾਲੀ ਗੱਲ ਨਾ ਨਾ ਕਰੀ।
ਨਹੀਂ ਨਹੀਂ, ਜਿਹੋ ਜਿਹਾ ਮਾਲ ਉਹ ਵੀ ਕਰੂ ਯਾਰ।
ਆਹੋ, ਐਵੇਂ ਅਸੀਂ ਭੈਣ ਮੰਡੀਆਂ ਬਾਹਰ ਤੁਰੇ ਫਿਰ ਗਏ।
ਹਾਂ, ਮੰਡੀ ਦੇ ਬਾਹਰ ਕੰਮ ਤੁਰਨਾ ਮੰਗਣੀ ਆ ਬਾਈ, ਲੈ ਕੇ ਜਾਈਂ, ਠੀਕ ਹੈ ਨਾ?
ਨਹੀਂ ਆਏ ਨਹੀਂ ਗੱਲ ਯਾਰ, ਜਿਹੋ ਜਿਹਾ ਮਾਲ ਨੂੰ ਪੈਸੇ ਲਾਉਣੇ ਪੈਣਗੇ।
ਮਾਂ ਭੁੱਖਿਆ ਰਹਿਣ ਦੇ ਹੈ ਕਿ ਨਹੀਂ?
ਨਹੀਂ ਯਾਰ, ਜੇ
ਨਹੀਂ, ਉਹ ਤਾਂ ਪਹਿਲੀ ਵਾਰ ਅਸੀਂ ਰੱਖਣ ਲੱਗੇ ਆ, ਦੇਖ
ਹਾਂ, ਠੀਕ ਹੈ ਨਾ?
ਲੈ ਫੜ ਯਾਰ,
ਕੇ ਲੈ ਲਈ ਇਹਨਾਂ ਹਿਸਾਬ ਚੋਂ ਦੀ ਗੱਲ ਕਿਉਂਕਿ ਉਹ ਤਾਂ ਪਹਿਲੀ ਵਾਰ ਰੱਖਣੀ ਉਹਨਾਂ ਦਾ, ਇਹ ਰੱਖੇ ਨਹੀਂ ਹੈਗੇ ਫਿਰ।
ਹਾਂ, ਤੇਰਾ ਮਾਲ ਆ, ਸੋਨਾ ਤੇਰਾ ਮੇਰੇ।
ਚਾਚਾ, 40,000 ਦੀ ਜੋੜੀ ਤੈਨੂੰ ਕਹਦੀ ਹੈਗੀ, 12 ਖਾਣੀਆਂ ਲੈ ਜਾ ਕਿ ਨਹੀਂ?
ਆ ਫੜ। ਮੈਂ ਇੱਕ ਮੁੱਲ, ਮੈਂ ਇੱਕ ਮੁੱਲ, ਇਹ ਨਵੇਂ ਬੰਦੇ ਨੇ ਯਾਰ।
ਬੋਲ।
ਆ ਫੜ, ਵੀ ਦੇਣੇ ਦੇ ਨਹੀਂ ਪਈ, ਜੱਟ 12 ਟੱਪ ਜਾਣਗੇ, ਬੱਕਰੇ ਦੇਣਗੇ ਤੇਰੇ 35,000 ਦੀਆਂ।
ਠੀਕ ਹੈ।
ਸਹੀ ਹੈ।
ਬਸ ਠੀਕ ਆ ਨਾ ਗੱਲ?
ਕੋਈ
ਤੇ
ਗੱਲ ਕੀ ਹੋ ਗਈ?
ਹੁਣ ਫੇਰ ਯਾਰ ਹੁਣ ਮੈਂ ਕਰਾਂ ਕੀ ਯਾਰ?
ਬਣੀ ਨਹੀਂ ਗੱਲ ਫਿਰ।
ਬਣੀ ਨੀ ਬਈ ਗੱਲ।
ਚਾਚਾ।
ਉਹ ਲਿਆ ਉਰੇ ਆ ਸਰਪੰਚ।
ਉਹ 35 ਦੀ ਦਵਾਉਂ ਮੈਂ ਤੈਨੂੰ।
ਹੁਣ ਭੈਣ ਡਿਊਟੀ ਉਹਦੇ ਉਹ
ਇਹਦਾ ਵੀਰੇ ਕੱਲੀ ਦਾ 23,000।
ਆ ਗਿਆ, ਆ ਗਿਆ, ਆ ਗਿਆ। ਕੋਈ ਉੱਥੇ ਪਹੁੰਚੇਗੀ।
ਸੌਦਾ ਹੈ। ਠੀਕ ਆ, ਰੇਟ ਸਹੀ ਲਾਦਾ ਜੀ ਆਪਾਂ।
ਉਹ ਯਾਰ ਮੰਨਿਆ ਨਹੀਂ ਹੈਗਾ। ਬੱਕਰੀਆਂ ਚੰਗੀਆਂ ਨੇ,
35 ਦਾ ਸਹੀ ਆ। ਪਾਣੀ।
ਚੰਗੇ ਦੇ ਬੱਕਰੀਆਂ।
35 ਕਿ ਸਹੀ 37 ਦੇ ਖੜਦੇ ਨੇ 37।
ਡੱਬੀ ਦੀ ਬੱਕਰੀ ਆ।
35 ਦੇਖ ਲਾ ਕਦੇ ਇੱਧਰ।
ਆ ਤਾਂ ਨਹੀਂ ਬੈਠੀ ਕਾਲੀ, ਇੱਕ ਆ ਬੈਠੀ ਲਾਲ ਹੋਈ ਹੈ ਨਾ।
ਹਾਂ ਬਸ।
ਕਿਵੇਂ?
ਹੋਰ ਵੀ
ਓਏ।
ਸਾਨੇ ਤਾਂ ਪਿੰਡਾਂ ਦਾ ਰਾਹ ਦੇਖ ਲੈ ਜੇ ਉਹਨਾਂ ਚ
ਹੈ
ਕਿਵੇਂ?
ਨਹੀਂ ਤਾਂ ਫਿਰ ਉਹਨੂੰ ਟੈਲੀ ਨੂੰ ਲਾਉਣਾ ਪਊਣਾ ਭੈਣ ਚੋਦ ਵੀ ਮੈਂ ਲੈ ਜਾਣੀ ਉਹ ਤੋਂ ਲਿਆਵਾਂਗੇ ਅੰਕਲ ਦੀ।
ਉਹਨਾਂ ਚ 1000 ਰੁਪਏ ਹੋਰ ਬੰਦਾ
ਆਹੋ ਸੀਤੇ ਸੀਤੇ ਕੋਲੇ ਖੜੀਆਂ
ਉਹ ਨਹੀਂ ਹੈ ਨਹੀਂ ਵਾਲੀ ਇਹ ਭੈਣ ਬਿੱਸੇ ਦਾ ਪਈਆਂ ਪਿਆ ਤਾਂ ਦਿਨ ਉਹਦੀ ਪੂਰੀ ਸੁਣ
ਠੀਕ ਹੈ।
ਉਹ ਨਹੀਂ।
ਮੈਂ ਦਾਬੀ ਭੈਣ ਦੀ ਪੈਸੇ ਆ ਪੱਕ ਭਰ ਗਏ ਇਹ ਹਿਸਾਬ ਨਾਲ।
ਓਏ ਸੀਤੇ ਕੋਲ ਮੈਨੂੰ ਫੋਨ ਆਇਆ ਇਹਦਾ ਖੱਟਰ ਕਹਿੰਦਾ ਮੈਨੂੰ ਕਹਿੰਦਾ ਸਰਪੰਚ ਵੇਚਦਾ ਸਾਰੀਆਂ ਸੀਤਾ ਨੂੰ ਉਹ ਤੋਂ ਲੈ ਗਏ ਪੰਜ ਮੰਨ।
ਜਿਹੜੀ ਹਾਂ ਅੱਛਾ।
ਉਹ ਭੈਣ ਸੀ ਤਾਂ ਹੋਰ ਵਿੱਚ ਮੇਮਣੇ ਇੱਕ ਦੂਜੇ ਹਿਸਾਬ ਨਾਲ।
ਹੁਣ ਖਾਣ ਲੱਗ
ਆਪ ਸੇਵਾ ਤਾਂ ਲੱਗੇ ਨਾ।
ਮੇਮਣੇ ਇੱਕ ਨਾਲ ਜਿਹੜੀ ਬੱਕਰੀ ਨੇ ਨਾਲ ਤੁਹਾਡੇ ਕੋਲ ਲੱਗਦੇ ਹਾਂ।
ਇਹ ਵੀ ਪਤਾ ਰਸ ਯਾਰ।
ਹਾਂ।
ਹੂੰ।
ਅੱਛਾ ਸਾਡੇ ਚੈੱਕ ਕਰ ਲਓ। ਆ ਦੇਖ ਕੇ ਕਹਿੰਦਾ।
ਕਿਹੜੇ ਕਿਹੜੇ ਨੇ ਯਾਰ?
ਸ਼ੇਰੀ ਦੇ ਲਾ।
ਇੱਕ ਦਾ ਇਹ ਆਹਾ ਕੀ ਮੰਗਿਆ ਤੂੰ?
ਦੇਖੋ।
ਕੋਈ ਨਹੀਂ ਮੰਗਿਆ ਹੈਗਾ, ਆਪ ਘਰ।
ਚੱਲ ਘਰ ਦੇ ਫਿਰ ਫ੍ਰੀ ਦੇ ਦੇ ਬਈ, ਇਹ ਘਰ ਦੇ ਨੇ।
ਫਰੀ ਦਾ ਯਾਰ ਗੱਲ ਤਾਂ ਫਰੀ ਦਾ
ਐ ਨਹੀਂ ਤੂੰ ਮੁੱਦਾ ਕਰਨਾ ਬਈ, ਫਿਰ ਉਹ ਹੈਗਾ।
ਉਹਦਾ ਕੰਮ ਤਾਂ ਕਰਾਂਗੇ। ਮੈਂ ਕਿਹਾ ਤੂੰ ਕਹਿੰਦੇ ਵੀ ਮੇਰੇ ਹੈਗੇ ਮੁੰਡੇ ਆ
ਪਤਾ ਨਹੀਂ।
ਇਹਦਾ ਦੋਨੇ 20 ਦੇ ਪਾ ਲਾ ਬਈ, ਦੋਨੇ 20 ਦੇ ਪਾ ਲੈ।
ਉਹ ਵੀ ਹੈ।
ਹੋ ਫੇਰ ਯਾਰ ਤੂੰ ਜਮਾ ਕਾਉਂ ਆ ਯਾਰ, ਜੇ ਲਿਖੀ ਲਿਹਾਜ਼ ਅੱਡ ਹੁੰਦੀ ਹੈ।
ਉਹਦਾ ਗੱਲ ਤਾਂ ਕਰਾਂਗੇ ਫਿਰ, ਪਹਿਲਾਂ ਫਿਰ ਮੈਂ ਬੰਦੇ ਨੂੰ ਪੁੱਛਿਆ ਵੀ
ਸੌਦੇ ਵਿੱਚ ਨਹੀਂ ਬਾਈ, ਸੌਦੇ ਵਿੱਚ ਕੋਈ ਲਿਹਾਜ਼ ਨਹੀਂ।
ਚੀਜ਼ ਚੰਗੀ ਮਿਲ ਜਾਏ ਅਗਲੇ ਨੂੰ ਲਿਆ ਜੇ
ਸਹੀ
ਇਹ ਚੰਗਾ ਚੀਜ਼ ਤਾਂ
ਨਹੀਂ।
ਗਾਰੰਟੀ ਤਾਂ ਮੈਂ ਪੱਠ
ਜਾਂਦੀ ਇੰਨਾ ਹੁੰਦਾ ਵੀ ਚੱਲ ਦੋ
ਠੀਕ ਹੈ, ਗਾਰੰਟੀ ਵਾਲੀ ਪੱਠਾ ਛੇ
ਵਧੀਆ ਲੱਗੀ ਆ, ਪੱਠ ਖਾ ਪੱਠ
ਜਾਂਦੀ ਐ ਵੀ
ਦੰਦ ਪੱਠ ਆ ਕੇ ਪਹਿਲੇ ਦੂਜੇ ਸੂਏ ਆ ਪੱਠ, ਪਹਿਲੇ ਦੂਜੇ ਦੇ ਸੂਏ
ਆਇਆ ਚਾਰ ਸੂਏ ਅਗਲਾ ਚੌ ਵੀ।
ਜਾਂਦੀ ਐ ਵੀ ਵਿਚਾਰ ਇੰਨਾ ਹੀ ਮਾੜਾ ਹੋਇਆ ਵੀ
ਸੂਏ ਲਾਉਣ
ਆਪਾਂ ਵੀ
ਤਸੱਲੀ ਹੋਏ ਦੇ ਬੰਦੇ ਘਰ ਦੇ ਲਵੇ।
ਵੱਡੇ ਡੰਗਰ ਦਾ ਫਿਰ ਤੈਨੂੰ ਪਤਾ ਹੀ
ਤੂੰ ਫ੍ਰੀ ਦਾ ਦੇਣ ਨੀ ਲੱਗਿਆ ਹੈਗਾ ਯਾਰ।
ਬਾਕੀ ਝੋਲਾ ਬਾਕੀ ਕੋਈ ਆ ਬਹੁਤ ਸਾਫ
ਖੜਦੀਆਂ ਵੀ ਇਹਨਾਂ ਪੈਸੇ ਕੋਲ ਆ। ਅੱਛਾ,
ਠੀਕ ਨੇ।
ਬਹੁਤ ਸਾਫ ਹੋਇਆ ਪਿਆ ਗੱਲ।
ਕੋਈ ਤਾਂ
ਕਿੰਨੇ ਕਿੰਨੇ ਪੈਸੇ ਮੰਗਣੇ ਬਾਈ?
ਫੱਟੇ ਗਾਣੇ ਜਿਹਦੇ ਬੰਦੇ ਬਹਿ ਆ ਆਪਾਂ ਨੂੰ ਸਹੀ ਗੱਲ, ਠੀਕ ਹੈ, ਬਿਲਕੁਲ ਸਹੀ ਗੱਲ ਆ।
ਦੋਨਾਂ ਦਾ 50,000 ਰੁਪਇਆ ਯਾਰ। ਕੋਈ ਫਿਰ ਹੁਣ ਮੈਂ ਕਿਹੜਾ ਆਪਣੇ
ਕੋਈ ਨਾ ਆਪਣਾ ਉਹਨਾਂ ਨੂੰ ਮੁੱਲ ਦਾ ਲੈ ਕਿਹੜਾ।
ਬੰਦਾ ਤਾਈਓ ਫਿਰ ਆਪਾਂ ਦੋਨੋਂ ਨਾ ਹੀ ਦਾ ਆਪਣੇ ਰਿਸ਼ਤੇਦਾਰ ਬੰਦੇ ਨਾਲ ਲਿਆ
ਹਾਂ ਹਾਂ, ਤਾਂ ਹੀ ਨਾਲ ਸਹੀ ਗੱਲ ਆ। ਮੇਰਾ ਹੁਣ ਇਹ 25 ਹੈ, ਦੁੱਧ ਦਿੰਦੀ ਆ, ਇਹ ਕੱਚੀ ਪੱਕੀ ਆ।
ਬਾਕੀ ਕੋਈ ਲਾਂਘਾ ਕੋਈ ਆਈ ਹਾਂ, ਆਹ ਗਰੰਟੀ ਆ, ਗੱਭਣੀ ਆ, ਛੇ ਦੰਦ ਪਾਠਾ ਜੀ, ਹੁਣ ਦੰਦ ਦੂਜੇ ਸੂਏ ਸੂਈ ਦੀ ਪਾਠੇ ਦੂਜੇ ਹੀ ਇਹ ਆ।
ਇਹ ਪੱਕੀ ਆ ਤਾਂ ਦੀਦੀ ਗੱਭਣ ਉਹ ਕੱਚੀ ਪੱਕੀ ਆ, ਛੇ ਦੀ ਜੋ ਪੱਠਾ ਜਾ ਜਾਂਦੀ ਨਾ।
ਹਾਂ, ਬਾਕੀ ਲੰਮੀ ਨਹੀਂ ਜਿੱਥੇ ਜੇ ਪੱਠ।
ਨਹੀਂ ਇਹਦਾ ਇਹ ਛੂਪ ਗਈ ਆ, ਨਵੀਂ ਹੋ ਜੂ।
ਹਾਂ, ਇਹ ਵੀ ਲੱਗੇ ਵੀ ਆਪ। ਇਹ ਮੇਰੇ ਹਿਸਾਬ ਨਾਲ 2 ਮਹੀਨੇ ਘਰ ਆਇਆ ਨਹੀਂ ਤਾਂ ਘਰ ਬਹੁਤ ਸੀ ਪੱਠ ਦੀ। ਯਾਨੀ ਆਪਾਂ ਹਜੇ ਆਏ ਵੀ ਨਹੀਂ ਕਹਿੰਦੇ ਯਾਰ ਵੀ ਹੋ ਸਕਦਾ ਕੋਈ ਵੀ।
ਉਹ ਨਹੀਂ।
ਨਹੀਂ ਬਾਈ।
ਝੋਲਾ ਝੋਲਾ ਥੱਲੇ ਸੋਨਾ
ਹਾਂ ਬਾਈ ਨੇ
ਇਹਨੇ ਬਈ 50,000 ਰੁਪਇਆ ਮੰਗਿਆ।
ਬਹੁਤ ਆਪਾਂ ਕੇ ਆਪਾਂ ਯਾਰ ਦੋਨਾਂ ਦੀ ਪੰਜਾਹ ਮੰਗਿਆ ਨਹੀਂ, ਲੋਕਾਂ ਨੂੰ ਤਾਂ ਕਿਵੇਂ ਮੰਗਣਾ ਸੋਚੀ ਕੀ ਨਾ ਕਰਾ ਕੇ।
ਮਨ ਬਣਾ ਲਾ ਜਾਂ ਕਿਹੜਾ ਦੇ ਦਈਏ ਘਰੋਂ ਲੈ ਆਵਾਂਗੇ ਕੋਈ ਨਾ।
ਹਾਂ, ਦੇ ਲੋ ਦੇ ਲੋ, ਦੇ ਲੋ।
ਆ ਲਾ ਕੇ ਲਈ ਮੈਂ।
ਮੈਂ ਖਲਾ ਕੇ ਲੈ ਜਾ।
ਲਿਓ।
ਦੂਜੇ ਲੋਟ ਜਾਣ ਕੇ ਖਿੱਚਦਾ ਸਾਰਾ
ਕਿੱਧਰ ਨੂੰ ਲਾਹੇ? ਹਾਂ, ਜਾਣ ਕੇ ਪਤਾ।
ਨਹੀਂ, ਬੰਗਲੇ ਦਾ ਵੀ ਤਾਂ ਪੰਗਾ ਪਿਆ।
ਮਹਾਰਾਸ਼ਟਰ।